ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪ ਨੂੰ ਬੇਨਤੀ ਕਰਨ ਲੱਗੇ ਹਾਂ, ਜੋ ਅੱਜ ਨਗਰ ਕੀਰਤਨ ਆ ਰਿਹਾ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਗੁਰਪੁਰਬ ਪੱਚੀ ਨਵੰਬਰ ਨੂੰ ਸੰਗਤਾਂ ਮਨਾ ਰਹੀਆਂ ਹਨ। ਇਹ ਨਗਰ ਕੀਰਤਨ ਤਖਤ ਸ੍ਰੀ ਪਟਨਾ ਸਾਹਿਬ ਤੋਂ ਚੱਲ ਕੇ ਅਤੇ ਨਗਰਾਂ ਸ਼ਹਿਰਾਂ ਵਿੱਚ ਹੁੰਦਾ ਹੋਇਆ ਅੱਜ ਪਟਿਆਲਾ, ਪਟਿਆਲੇ ਤੋਂ ਨਾਭਾ, ਨਾਭੇ ਤੋਂ ਮਲੇਰਕੋਟਲਾ ਅਤੇ ਮਲੇਰਕੋਟਲੇ ਤੋਂ ਆਪਣਾ ਗੁਰਦੁਆਰਾ ਯਾਦਗਾਰ ਸਾਹਿਬ Jarg Sahib, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਯਾਦ ਵਿੱਚ ਜੋ ਗੁਰਦੁਆਰਾ ਬਣਿਆ, ਉੱਥੇ ਨਗਰ ਕੀਰਤਨ ਆਵੇਗਾ। ਚਾਰ ਵਜੇ ਤੋਂ ਬਾਅਦ ਜਦੋਂ ਵੀ ਆ ਸਕਦਾ ਹੈ ਕਿ ਉਹ ਦੂਰੋਂ ਆਉਣਾ, ਘੰਟਾ ਅੱਧਾ ਘੰਟਾ ਅੱਗੇ ਪਿੱਛੇ ਹੋ ਸਕਦਾ ਹੈ। ਬੇਨਤੀ ਹੈ ਵੀ ਚਾਰ ਵਜੇ, ਪੰਜ ਵਜੇ ਸੰਗਤ ਵੱਧ ਤੋਂ ਵੱਧ ਦਰਸ਼ਨ ਕਰਨ ਵਾਸਤੇ, ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਗੁਰਦੁਆਰਾ Jarg Sahib ਪਹੁੰਚੋ ਭਾਈ। ਸਭ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।